ਸਰ, ਦੋਨਾਂ ਪਾਸੇ ਸਰਕਾਰਾਂ ਨਵੀਆਂ ਬਣੀਆਂ, ਆਪਦੇ ਵੱਲੋਂ ਕੋਈ ਖਾਸ ਗੱਲਬਾਤ ਕਿ ਦੋਵਾਂ ਸਰਕਾਰਾਂ ਦੀ ਕੋਈ ਇਹੋ ਜਿਹੀ ਮੀਟਿੰਗ ਜਿਹਦੇ ਵਿੱਚ ਜਿਹੜੇ ਕਿ ਦੋਵਾਂ ਦੇਸ਼ਾਂ ਦੇ ਇੱਕ ਦੋਸਤਾਨਾ ਸੰਬੰਧ ਬਣ?
ਅਸੀਂ ਚਾਹੁੰਦੇ ਹਾਂ ਕਿ ਸਾਡੇ ਜਿੰਨੇ ਗੁਆਂਢੀ ਦੇਸ਼ ਨੇ, ਇਹਨਾਂ ਨਾਲ ਅੱਛੇ ਤਾਲੁਕਾਤ, ਮੇਲ ਤੇ ਤਾਲਮੇਲ ਹੋਵੇ, ਉਹਨਾਂ ਨਾਲ ਆਉਣਾ ਜਾਣਾ ਹੋਵੇ, ਵਪਾਰਕ ਤੌਰ ਤੇ ਸਾਡਾ ਅੱਛਾ ਵਿਵਹਾਰ ਹੋਵੇ।
ਹਾਂਜੀ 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 ਸ਼੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਧਾਮਾਂ ਜਿਨ੍ਹਾਂ ਨੂੰ ਪੰਥ ਤੋਂ ਵਿਛੋੜਿਆ ਗਿਆ।
ਜੀ, ਮੈਂ ਦੋ ਹੱਥ ਜੋੜ ਕੇ ਖਿਮਾ ਦਾ ਜਾਚਕ ਹਾਂ, ਮਾਫੀ ਮੰਗਦਾ।
ਹਾਂਜੀ ਹਾਂਜੀ ਜੀ ਜੀ
ਤੁਸੀਂ ਉੱਨੀ ਸੌ ਅਠਤਾਲੀ ਦੀ ਗੱਲ ਕੀਤੀ ਕਿ ਇਸੇ ਨਨਕਾਣਾ ਸਾਹਿਬ ਤੇ ਹੋਰ ਅਸਥਾਨ ਜਿਹਨਾਂ ਨੂੰ ਪੰਥ ਨੂੰ ਵਿਛੋੜਿਆ ਗਿਆ।
ਜੀ ਜੀ ਹਾਂਜੀ
ਅੱਜ ਤੇ ਪੰਥ ਨੂੰ ਕਿਸੇ ਨੇ ਨਹੀਂ ਵਿਛੋੜਿਆ।
ਜੀ ਜੀ
ਅੱਜ ਪੰਥ ਕਿਉਂ ਨਹੀਂ ਆ ਰਿਹਾ ਸੋਲਾਂ ਜੂਨ ਨੂੰ?
ਜੀ
ਅੱਜ ਉਹਨਾਂ ਨੂੰ ਸਵਾਲ ਕਰੋ ਜਿਹੜੇ ਪੰਥ ਨੂੰ ਵਿਛੋੜ ਰਹੇ ਨੇ। ਦੂਜਾ ਕੀ ਜਿਹੜਾ ਪਾਕਿਸਤਾਨ 'ਚ ਬੈਠਾ, ਤੁਸੀਂ ਉਹਨਾਂ ਨੂੰ ਪੰਥ ਨਹੀਂ ਮੰਨਦੇ?
ਹਾਂਜੀ
ਫਿਰ ਸਾਡੇ ਵਾਸਤੇ ਵੀ ਅਰਦਾਸ ਕਰੋ, ਫਿਰ ਹਰਿਮੰਦਰ ਸਾਹਿਬ ਦੀ ਸਾਡੇ ਵਾਸਤੇ ਅਰਦਾਸ ਕਰੋ ਕਿ ਇੱਥੇ ਡਾਕੂਮੈਂਟਰੀਜ਼ ਬਣਨੀ ਚਾਹੀਦੀਆਂ ਨੇ, ਫਿਲਮਾਂ ਬਣਨੀ ਚਾਹੀਦੀਆਂ, ਬਿਲਕੁਲ ਬਣਨੀਆਂ ਚਾਹੀਦੀਆਂ, ਤਾਂ ਕਿ ਉਹਦਾ ਇੱਕ ਅੱਛਾ ਮੈਸੇਜ ਜਾਵੇ ਔਰ ਪਾਕਿਸਤਾਨ ਦੇ ਬਾਰੇ ਇੱਕ ਅੱਛਾ ਤਾਸੁਰ ਜਾਵੇ।
ਜੀ ਹਾਂਜੀ ਹਾਂਜੀ ਜੀ ਜੀ।
ਔਰ
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਦੇਸ਼ ਦੇ ਵਿਦੇਸ਼ ਦੀ ਸਮੂਹ ਸੰਗਤ ਜੀ, ਅੱਜ ਅਸੀਂ ਲਾਹੌਰ, ਜੋ ਕਿ ਸ਼ਹੀਦੀ ਦਿਹਾੜਾ ਸ਼੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਮਨਾਉਣ ਵਾਸਤੇ ਭਾਰਤ ਤੋਂ ਚੱਲ ਕੇ ਜਿਸ ਤਰ੍ਹਾਂ ਕਿ ਸੰਗਤਾਂ ਪਹੁੰਚੀਆਂ ਨੇ ਪਾਕਿਸਤਾਨ, ਤੇ ਇੱਥੇ ਆਪਣੇ ਰਮੇਸ਼ ਸਿੰਘ ਅਰੋੜਾ ਜੀ। ਹਾਂਜੀ ਸਰਦਾਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ,
ਔਰ ਸਭ ਤੋਂ ਪਹਿਲਾਂ ਸਰ, ਭਾਰਤ ਵੱਲੋਂ ਵੀ ਔਰ ਦੇਸ਼ ਵਿਦੇਸ਼ ਦੀਆਂ ਸਮੂਹ ਸੰਗਤਾਂ ਵੱਲੋਂ ਆਪ ਨੂੰ ਬਹੁਤ ਮੁਬਾਰਕਾਂ ਕਿ ਆਪ ਸਰਕਾਰ ਦੀ ਵਿੱਚ ਆਏ ਹੋ ਤੇ ਔਰ ਸਿੱਖਾਂ ਦੀ ਗੱਲ ਵੀ ਅੱਗੇ ਰੱਖ ਰਹੇ ਹੋ ਜੀ।
ਧੰਨਵਾਦ ਜੀ, ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਮਿਹਰਬਾਨੀ। ਇਹ ਮੇਰੀ ਨਹੀਂ ਹੈ, ਪੂਰੇ ਸਿੱਖ ਪੰਥ ਦੀ, ਸਿੱਖ ਜਗਤ ਦੀ ਕਾਮਯਾਬੀ ਹੈ ਔਰ ਇਹ ਮੁਬਾਰਕਬਾਦ, ਧੰਨਵਾਦ ਤੁਸੀਂ ਮੈਨੂੰ ਦਿੱਤੀ, ਬਟ ਪੂਰੇ ਸਿੱਖ ਕੌਮ ਨੂੰ ਮੁਬਾਰਕਬਾਦ ਹੈ ਜੀ।
ਜੀ ਜੀ। ਤੇ ਸਿੰਘ ਸਾਹਿਬ, ਜਿਵੇਂ ਕਿ ਮੰਨ ਲਓ ਕਿ ਜਿਸ ਤਰ੍ਹਾਂ ਹੁਣ ਪਾਕਿਸਤਾਨ 'ਚ ਆਪ ਆਏ ਹੋ ਔਰ ਜਿਵੇਂ ਕਿ ਕਾਫੀ ਜਿਹੜੇ ਕਿ ਸਿੱਖ ਯਾਤਰੀ ਚਾਹੁੰਦੇ ਆ ਕਿ ਸਾਨੂੰ ਖੁੱਲ੍ਹੇ ਵੀਜ਼ੇ ਮਿਲਣ ਤੇ ਵੱਧ ਤੋਂ ਵੱਧ ਸੰਗਤਾਂ ਆਉਣ, ਤੇ ਉਹਦੇ ਵਾਸਤੇ ਆਪ ਦੇ ਵੱਲੋਂ ਖਾਸ ਉਪਰਾਲਾ ਜੀ।
ਦੇਖੋ ਜੀ, ਇਸ ਤਰ੍ਹਾਂ ਹੈ, ਜਿਹੜਾ ਸਾਡਾ ਸਿੱਖ ਡਾਇਸਪੋਰਾ ਬੈਠਾ ਉਹਨਾਂ ਵਾਸਤੇ ਤੇ ਬਿਲਕੁਲ ਜੀ ਅਸੀਂ ਪੂਰਾ ਹੈ ਕਿ ਆਵਣ ਜਦੋਂ ਮਰਜ਼ੀ, ਉਹਨਾਂ ਵਾਸਤੇ ਅਸੀਂ ਵੀਜ਼ਿਆਂ ਤੇ ਕਰ ਰਹੇ ਹਾਂ।
ਜੀ ਜੀ ਜੀ
ਇੰਡੀਆ ਤੇ ਪਾਕਿਸਤਾਨ ਦੇ ਇੱਕ ਆਪਸ ਇੱਕ ਬਾਇਲੇਟਰਲ ਐਗਰੀਮੈਂਟ ਹੈ ਔਰ ਉਸ ਬਾਇਲੇਟਰਲ ਐਗਰੀਮੈਂਟ ਦੇ ਤਹਿਤ ਹਰ ਸਾਲ ਦਸ ਹਜ਼ਾਰ ਸਿੱਖ ਸ਼ਰਧਾਲੂ ਜਿਹੜਾ ਉਹ ਪਾਕਿਸਤਾਨ ਆਉਂਦਾ ਔਰ ਜੋ ਪਾਕਿਸਤਾਨ ਆਉਂਦਾ, ਪਾਕਿਸਤਾਨ ਦੀ ਸਰਕਾਰ ਔਰ ਪਾਕਿਸਤਾਨ ਦੀ ਆਵਾਮ ਔਰ ਪਾਕਿਸਤਾਨ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ, ਇਵੈਕੂ ਟਰਸਟ ਪ੍ਰਾਪਰਟੀ ਬੋਰਡ ਮਿਲ ਕੇ ਉਹਨਾਂ ਨੂੰ ਜੀ ਆਇਆਂ ਨੂੰ ਆਖਦਾ।
ਜੀ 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 ਜੀ
ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ, ਇਸ ਸਮਾਗਮ ਤੇ ਇਸ ਟਾਈਮ ਤਕਰੀਬਨ ਸਾਢੇ ਅੱਠ ਸੌ, ਪੌਣੇ ਨੌ ਸੌ ਸੰਗਤ ਆਈ ਹੈ ਇੰਡੀਆ ਤੋਂ।
ਜੀ ਜੀ।
ਸੋ ਉਹ ਸਾਡੇ ਸਿਰ ਮੱਥੇ ਤੇ ਸਾਡੇ ਸਿਰ ਦਾ ਤਾਜ ਹੈ ਜੀ।
ਔਰ ਸਰ, ਇਹ ਵੀ ਬੜੀ ਖੁਸ਼ੀ ਦੀ ਗੱਲ ਦੱਸਿਆ ਜਾਂਦਾ ਕਿ ਜਿਸ ਤਰ੍ਹਾਂ ਪਹਿਲਾਂ ਇਸ ਜਥੇ ਵਿੱਚ ਦੋ ਢਾਈ ਸੌ ਸੰਗਤ ਆਉਂਦੀ, ਇਸ ਵਾਰ ਸਭ ਤੋਂ ਜ਼ਿਆਦਾ ਸੰਗਤ, ਇਹ ਚਾਰ ਗੁਣਾ ਕਹਿ ਸਕਦੇ ਕਿ ਵੱਧ ਗਈ ਸੰਗਤ ਜੀ।
ਇਹ ਬਾਤ ਜੀ, ਇਹ ਗੁਰੂ ਸਾਹਿਬ ਦੀ ਬਖਸ਼ਿਸ਼ ਹੈ ਜੀ, ਕਿਉਂਕਿ ਅਸੀਂ ਮੂਲ ਨਾਨਕ ਸ਼ਾਹੀ ਕੈਲੰਡਰ ਨੂੰ ਲੈ ਕੇ ਚੱਲ ਰਹੇ ਹਾਂ ਜੀ ਔਰ ਇਹ ਮੂਲ ਨਾਨਕ ਸ਼ਾਹੀ ਕੈਲੰਡਰ ਇਹ ਅਕਾਲ ਤਖਤ ਸਾਹਿਬ ਤੋਂ ਦੋ ਹਜ਼ਾਰ ਤਿੰਨ ਵਿੱਚ ਮਤਾ ਪਾਸ ਹੋਇਆ ਸੀ।
ਜੀ
ਸੋ ਅਸੀਂ ਉਸੇ ਮਤੇ ਨੂੰ ਲੈ ਕੇ ਚੱਲ ਰਹੇ ਹਾਂ। ਉਸ ਨੂੰ ਅਕਾਲ ਤਖਤ ਸਾਹਿਬ ਮੇਰਾ ਖਿਆਲ ਸ਼ਾਇਦ ਉਸ ਤੋਂ ਬਾਅਦ ਉਸ ਤਬਦੀਲੀ ਆਈ ਹੈ, ਬਟ ਆਪਾਂ ਅੱਜ ਵੀ ਇਸੇ 'ਤੇ ਖੜ੍ਹੇ ਹਾਂ ਜੀ ਔਰ ਅਸੀਂ ਉਸੇ ਦੇ ਮੁਤਾਬਕ ਦਿਹਾੜਾ ਮਨਾ ਰਹੇ ਹਾਂ।
ਜੀ
ਮੁਸ਼ਕਿਲਾਂ ਵੀ ਬੜੀਆਂ ਆਈਆਂ। ਇੱਕ ਟਾਈਮ ਆਇਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸਾਡਾ ਬਾਈਕਾਟ ਕਰ ਦਿੱਤਾ, ਇਸ ਨਹੀਂ ਭੇਜਿਆ, ਨਾ ਉਹਨਾਂ ਨੇ ਭੇਜਿਆ, ਨਾ ਦਿੱਲੀ ਗੁਰਦੁਆਰਾ ਮੈਨੇਜਮੈਂਟ ਕਮੇਟੀ ਨੇ ਭੇਜਿਆ।
ਹਾਂਜੀ ਹਾਂਜੀ ਔਰ ਇਸ ਵਾਰ ਵੀ ਜਥਾ ਨਹੀਂ ਸਰ ਨਹੀਂ ਜੀ।
ਇਹ ਮਾੜੀ ਗੱਲ ਹੈ।
ਔਰ ਕਿਤੇ ਨਾ ਕਿਤੇ ਲੱਗਦਾ ਕਿ ਜਿਹੜੀ ਵਿਕਤਰੇ ਜਿਹੜੀ ਕਿ ਪਾਕਿਸਤਾਨ ਗੁਰਦੁਆਰਾ ਕਮੇਟੀ ਤੇ ਜਿਹੜੀ ਚੜ੍ਹਦੇ ਪੰਜਾਬ ਦੀ ਭਾਰਤ ਦੀ ਜਿਹੜੀ ਐਸ ਜੀ ਪੀ ਸੀ ਇੱਕ ਤਾਲਮੇਲ ਨਹੀਂ ਬਣ ਰਿਹਾ। ਔਰ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਪਹਿਲੇ ਸ਼ਹਾਦਤ ਦਾ ਜਾਮ ਪੀਣ ਵਾਲੇ ਕਹਿ ਲਓ ਕਿ ਪਹਿਲੇ ਸ਼ਹੀਦ ਹੋਏ ਆ ਤੇ ਉਹਨਾਂ ਨੇ ਬਾਣੀ ਦੀ ਵੀ ਰਚਨਾ ਕੀਤੀ, ਉਹਨਾਂ ਦਾ ਦਿਹਾੜਾ ਮਨਾਉਣ ਵਾਸਤੇ ਕਿਤੇ ਸੰਗਤ ਨੂੰ ਨਾ ਭੇਜਣਾ, ਲੱਗਦਾ ਕਿਤੇ ਨਾ ਕਿਤੇ ਸਿਆਸਤ ਹੋ ਰਹੀ ਹੈ, ਕੀ ਗੱਲ?
ਨਹੀਂ, ਆਪਾਂ ਤਾਂ ਸਿਆਸਤ ਨਹੀਂ ਕਰ ਰਹੇ। ਔਰ ਮੈਂ ਦੇਖੋ, ਮੈਂ ਜਦੋਂ ਪ੍ਰਧਾਨ ਬਣਿਆ, ਮੇਰਾ ਪਹਿਲਾ ਬਿਆਨ ਇਹ ਸੀ ਕਿ ਮੈਂ ਪਾਕਿਸਤਾਨ ਦਾ ਪਲੇਟਫਾਰਮ, ਪਾਕਿਸਤਾਨ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪਲੇਟਫਾਰਮ ਦੇਣਾ, ਆਓ ਜਿਹੜੇ ਸਾਡੇ ਪੰਥਕ ਇਸ਼ੂਜ਼ ਨੇ, ਜਿਹੜੇ ਸਾਡੇ ਨਾਨਕਸ਼ਾਹੀ ਕੈਲੰਡਰ ਹੈ ਜਾਂ ਹੋਰ ਬਹੁਤ ਸਾਰੇ ਐਸੇ ਪੰਥਕ ਇਸ਼ੂ ਨੇ, ਆਓ ਬੈਠੀਏ, ਮਿਲ ਕੇ ਬੈਠ ਕੇ ਵਿਚਾਰਧਾਰਾ ਕਰੀਏ।
ਜੀ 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 ਜੀ
ਡਾਇਲੋਗ ਹਰ ਚੀਜ਼ ਦਾ ਹੱਲ ਹੈ।
ਜੀ
ਕਿਸੇ ਚੀਜ਼ ਤੋਂ ਤੁਸੀਂ ਦੌੜ ਜਾਣਾ ਜਾਂ ਉਸ 'ਤੇ ਕਨਫਲਿਕਟ ਖੜ੍ਹਾ ਕਰ ਦੇਣਾ, ਉਹ ਕਿਸੇ ਚੀਜ਼ ਦਾ ਹੱਲ ਨਹੀਂ।
ਜੀ
ਔਰ ਮੈਂ ਕੁਛ ਦਿਨ ਪਹਿਲੇ ਮੇਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਜੀ ਨਾਲ ਵੀ ਗੱਲ ਹੋਈ।
ਜੀ ਜੀ
ਮੈਂ ਪੈਗਾਮ ਭੇਜਿਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ, ਦਿੱਲੀ ਗੁਰਦੁਆਰਾ ਮੈਨੇਜਮੈਂਟ ਕਮੇਟੀ ਨੂੰ ਕਿ ਤੁਸੀਂ ਦਸ ਨੂੰ ਮਨਾਉਂਦੇ ਹੋ, ਮਨਾਓ, ਲੇਕਿਨ ਪਿਛਲੀ ਵਾਰ ਵੀ ਵਿਸਾਖੀ ਤੁਸੀਂ ਤੇਰਾਂ ਨੂੰ ਮਨਾਈ, ਬਟ ਸਾਡੇ ਨਾਲ ਚੌਦਾਂ ਨੂੰ ਮਨਾਈ, ਤੇ ਕਿਉਂ ਤੁਸੀਂ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਸ਼ਹੀਦੀ ਪੁਰਬ ਨੂੰ, ਜਿਹੜੇ ਪਹਿਲੇ ਸ਼ਹੀਦ ਨੇ ਸਿੱਖ ਪੰਥ ਦੇ, ਸਿੱਖ ਕੌਮ ਦੇ ਪਹਿਲੇ ਸ਼ਹੀਦ ਨੇ ਔਰ ਮਹਾਨ ਸ਼ਹੀਦ, ਮਹਾਨ ਸ਼ਹਾਦਤ ਹੈ, ਬਾਣੀ ਉਹਨਾਂ ਨੇ ਉਚਾਰਨ ਕੀਤੀ, ਰਚਨਾ ਕੀਤੀ ਬਾਣੀ ਦੀ।
ਹਾਂਜੀ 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 ਜੀ ਜੀ
ਉਸ ਤੋਂ ਬਾਅਦ ਉਹਨਾਂ ਨੇ ਪੈਗਾਮ ਜਿਹੜਾ ਦਿੱਤਾ, ਉਸ ਜ਼ੁਲਮ ਦੇ ਖਿਲਾਫ ਡਟ ਜਾਣ ਦਾ ਪੈਗਾਮ ਦਿੱਤਾ, ਸਬਰ ਦਾ ਪੈਗਾਮ ਦਿੱਤਾ, ਤੇਰਾ ਭਾਣਾ ਮੀਠਾ ਲਾਗੇ ਦਾ ਪੈਗਾਮ ਦਿੱਤਾ।
ਜੀ ਹਾਂਜੀ ਹਾਂਜੀ
ਸੋ ਆਪਾਂ ਉਹਨਾਂ ਦੀ ਸ਼ਹਾਦਤ ਨੂੰ ਅੱਜ ਕੰਟਰੋਵਰਸ਼ੀਅਲ ਕਰ ਦਿੱਤਾ। ਕੀ ਪੈਗਾਮ ਦੇ ਰਹੇ ਹਾਂ?
ਔਰ ਇੱਕ ਇੱਕ ਲੱਗਦਾ ਕਿ ਜਿਸ ਤਰ੍ਹਾਂ ਦੋਨਾਂ ਉਧਰੋਂ ਸੰਗਤ ਜਾਂ ਨੁਕਸਾਨ ਸੰਗਤ ਦਾ ਹੋ ਰਿਹਾ ਜੀ।
ਨਹੀਂ, ਆਪਾਂ ਤੇ ਹਾਜ਼ਰ ਹਾਂ ਜੀ, ਆਪਾਂ ਤੇ ਹਾਜ਼ਰ ਹਾਂ।
ਹਾਂਜੀ ਹਾਂਜੀ ਵੀ ਜਿਵੇਂ ਮੰਨ ਲਓ ਕਿ ਜਿੱਦਾਂ ਐਸ ਜੀ ਪੀ ਸੀ ਅੰਮ੍ਰਿਤਸਰ ਨੇ ਨਹੀਂ ਜਾਂ ਦਿੱਲੀ ਨੇ ਨਹੀਂ ਸੰਗਤ ਭੇਜੀ।
ਤੁਸੀਂ ਤੁਸੀਂ ਦੇਖੋ, ਆਪਾਂ ਤੇ ਹਾਜ਼ਰ ਹਾਂ।
ਹਾਂਜੀ, ਆਪਦੇ ਵੱਲੋਂ ਬਹੁਤ ਉਪਰਾਲਾ ਜੀ।
ਪਾਕਿਸਤਾਨ ਪਾਕਿਸਤਾਨ ਕੀ ਇਹ ਨਾਨਕਸ਼ਾਹੀ ਕੈਲੰਡਰ, ਮੂਲ ਨਾਨਕਸ਼ਾਹੀ ਕੈਲੰਡਰ ਕੀ ਪਾਕਿਸਤਾਨ ਨੇ ਲਾਗੂ ਕੀਤਾ ਸੀ?
ਹਾਂਜੀ ਠੀਕ ਠੀਕ
ਕਿ ਇਹ ਅਸੀਂ ਪਾਕਿਸਤਾਨ ਨੇ ਬਣਾਇਆ ਸੀ? ਨਹੀਂ, ਇਹ ਲਾਗੂ ਹੈ ਅਕਾਲ ਤਖਤ ਸਾਹਿਬ ਦੀ ਮਰਿਆਦਾ ਅਨੁਸਾਰ।
ਜੀ ਜੀ
ਹੁਣ ਸਾਡਾ ਇਹ ਵੀ ਕਿ ਤੁਸੀਂ ਇੱਕ ਵਾਰ ਜਦ ਲਾਗੂ ਕਰ ਦਿੱਤਾ, ਸਰਬਸੰਮਤੀ ਨਾਲ ਸਾਰਿਆਂ ਨੇ ਬੈਠ ਕੇ ਲਾਗੂ ਕਰ ਦਿੱਤਾ, ਤੇ ਫਿਰ ਤੁਸੀਂ ਇਹਦੇ 'ਚ ਵਿਤਕਰਾ ਕਿਉਂ ਪਾਉਂਦੇ ਹੋ?
ਜੀ
ਫਿਰ ਅੱਜ ਕੌਮ ਨੂੰ ਡਿਵਾਈਡ ਕਿਉਂ ਕਰ ਰਹੇ ਹੋ? ਚਲੋ ਤੁਸੀਂ ਪਾ ਦਿੱਤਾ, ਮੈਂ ਫਿਰ ਵੀ ਪਲੇਟਫਾਰਮ ਦੇ ਰਿਹਾ, ਮੈਂ ਫਿਰ ਦੋ ਹੱਥ ਜੋੜ ਕੇ ਬੇਨਤੀ ਵੀ ਕਰਦਾ ਪਿਆ ਕਿ ਤੁਸੀਂ ਮਨਾ ਲਿਆ, ਦਸ ਨੂੰ ਮਨਾਓ, ਤੁਹਾਨੂੰ ਅਸੀਂ ਸੱਦਾ ਦਿੰਦੇ ਹਾਂ, ਆਓ ਪਾਕਿਸਤਾਨ ਸਿੱਖ ਕੌਮ ਨੂੰ ਡਿਵਾਈਡ ਨਾ ਕਰੋ।
ਠੀਕ
ਤੁਸੀਂ ਕੀ ਪੈਗਾਮ ਦੇ ਰਹੇ ਹੋ?
ਜੀ
ਇਹ ਜਿੱਥੇ ਅਸੀਂ ਬੈਠੇ ਹਾਂ, ਇਹ ਇੱਕ ਮੁਸਲਿਮ ਕੰਟਰੀ ਹੈ, ਅਠਾਨਵੇਂ ਪਰਸੈਂਟ ਇੱਥੇ ਮੁਸਲਮਾਨ ਹੈ, ਦੋ ਪਰਸੈਂਟ ਘੱਟ ਗਿਣਤੀਆਂ ਨੇ। ਸਿੱਖ ਤਾਂ ਨਾ ਹੋਣ ਦੇ ਬਰਾਬਰ ਹੈ। ਸਿੱਖ ਤਾਂ is not more than fifteen to twenty thousand, ਲੇਕਿਨ ਸਿੱਖ ਨੂੰ ਜਿਹੜਾ ਮਾਨ ਸਨਮਾਨ ਮਿਲਦਾ ਹੈ ਇੱਥੇ, ਉਹ ਬਿਆਨ ਤੋਂ ਬਾਹਰ ਹੈ।
ਹਾਂਜੀ ਹਾਂਜੀ ਜੀ
ਬੜਾ ਪਿਆਰ ਦਿੰਦੀ ਪਾਕਿਸਤਾਨ ਦੀ ਕੌਮ, ਪਾਕਿਸਤਾਨ ਦੀ ਸਰਕਾਰ। ਮੇਰੀ ਹਕੂਮਤ ਜਿਹੜੀ ਹੈ, ਮੀਆਂ ਨਵਾਜ਼ ਸ਼ਰੀਫ ਸਾਹਿਬ ਸਿੱਖਾਂ ਨੂੰ ਬਹੁਤ ਪਿਆਰ ਕਰਦੇ ਨੇ, ਕਿਉਂਕਿ ਉਹ ਪਿੱਛੇ ਜਾਤੀ ਮਨਾਉਂਦੇ ਨੇ ਅੰਮ੍ਰਿਤਸਰ ਦੇ ਨਾਲ।
ਜੀ
ਚੀਫ ਮਿਨਿਸਟਰ ਪੰਜਾਬ ਮਰੀਅਮ ਨਵਾਜ਼ ਸ਼ਰੀਫ ਸਾਹਿਬਾ, P M Punjab, P M prime minister ਸਾਹਿਬ ਸਾਡੇ ਪਾਕਿਸਤਾਨ ਦੇ, ਸੋ ਸੀਐਮ ਸਾਹਿਬ ਕਰਤਾਰਪੁਰ ਸਾਹਿਬ ਗਈਆਂ, ਉੱਥੇ ਜਾ ਕੇ ਉਹਨਾਂ ਨੇ ਕੀ ਕਿਹਾ ਕਿ ਮੈਂ ਕਹਿੰਦੀ ਹਾਂ ਲਾਂਘੇ ਖੋਲ੍ਹ ਦਿਓ, ਸੰਗਤਾਂ ਨੂੰ ਆਉਣ ਦਿਓ, ਖੁੱਲ੍ਹੇ ਦਰਸ਼ਨ ਦੀਦਾਰ ਕਰਨ, ਬਾਰਡਰਾਂ ਤੋਂ ਸੰਗਤਾਂ ਨੂੰ ਆਉਣ ਦਿਓ।
ਹਾਂਜੀ ਹਾਂਜੀ ਹਾਂਜੀ
ਕਿਉਂ? ਉਹ ਚਾਹੁੰਦੀ ਕਿ ਸਿੱਖ ਪਾਕਿਸਤਾਨ ਆਵੇ। ਲੇਕਿਨ ਅਗਰ ਪਾਕਿਸਤਾਨ ਆਉਣ ਤੋਂ ਸਿੱਖ ਖੁਦ ਹੀ ਸਿੱਖ ਨੂੰ ਰੋਕ ਰਿਹਾ ਹੈ ਤਾਂ ਉਹਦਾ ਹੱਲ ਕਿਹਦੇ ਕੋਲ?
ਹਾਂਜੀ ਹਾਂਜੀ ਹਾਂਜੀ
ਉਹਦਾ ਹੱਲ ਤਾਂ ਫਿਰ ਤੁਸੀਂ ਜਾ ਕੇ ਉਹਨਾਂ ਨੂੰ ਪੁੱਛੋ ਨਾ ਕਿ ਕਿਉਂ ਕਰਦੇ ਹੋ ਇੱਦਾਂ। ਇਹ ਤੇ ਇੰਡੀਅਨ ਮੀਡੀਆ, ਖਾਸ ਕਰ ਪੰਜਾਬ ਦਾ ਮੀਡੀਆ, ਪੰਜਾਬ ਦੀ ਸਿੱਖ ਸੰਗਤ, ਬਾਹਰ ਬੈਠਾ ਡਾਇਸਪੋਰਾ ਅੱਜ ਸਵਾਲ ਕਰੇ।
ਜੀ ਜੀ ਜੀ
ਔਰ ਮੈਂ ਕੋਈ ਇਹ 'ਚ ਡਿਵਾਈਡ ਨਹੀਂ ਕ੍ਰੀਏਟ ਕਰਨਾ ਚਾਹੁੰਦਾ, ਮੈਂ ਕੋਈ ਹਾਰਡ ਲਾਈਨ ਨਹੀਂ ਲੈਣਾ ਚਾਹੁੰਦਾ। I am ready to talk, I am ready to deliberate and I am very open.
ਠੀਕ ਹੈ ਜੀ।
ਮੇਰੇ ਕੋਲ ਪਿਛਲੇ ਦਿਨਾਂ ਅੰਮ੍ਰਿਤਸਰ ਉੱਥੋਂ ਯੂ ਐਸ ਏ ਤੋਂ ਸੰਗਤ ਆਈ, ਉਹਨਾਂ ਨੇ ਕਿਹਾ ਜੀ ਅਸੀਂ ਤੁਹਾਡਾ ਬੈਠ ਕੇ ਵਿਚਾਰ ਵਟਾਂਦਰਾ ਕਰਨਾ ਹੈ ਕੈਲੰਡਰ ਨੂੰ ਲੈ ਕੇ ਅਤੇ ਗੁਰੂ ਨਾਨਕ ਸਾਹਿਬ ਦੇ ਪ੍ਰਕਾਸ਼ ਦਿਹਾੜੇ ਨੂੰ ਲੈ ਕੇ।
ਜੀ ਜੀ
ਉਹਨਾਂ ਨੇ ਵੀ ਬੈਠਾ ਡਿਸਕਸ਼ਨ ਕੀਤੀ, ਡਾਇਲੋਗ ਕੀਤੀ, ਔਰ ਮੈਂ ਉਹਨਾਂ ਨੇ ਵੀ ਇਹੀ ਕਿਹਾ ਕਿ ਮੈਂ ਇਕੱਲੇ ਨੇ ਫੈਸਲਾ ਨਹੀਂ ਲੈਣਾ।
ਹਾਂਜੀ ਹਾਂਜੀ
I am not the only one and Pakistan ਦੀ ਸਿੱਖ ਸੰਗਤ is not the only one.
ਜੀ
ਤੁਸੀਂ ਜਾਓ, ਸਾਰਿਆਂ ਨੂੰ ਲੈ ਕੇ ਆ ਜਾਓ, ਇੱਥੇ ਬੈਠ ਕੇ ਫੈਸਲਾ ਕਰੀਏ। ਔਰ ਤੁਹਾਨੂੰ ਇੱਕ ਚੀਜ਼ ਸੁਣ ਕੇ ਖੁਸ਼ੀ ਹੋਏਗੀ, ਤੁਸੀਂ ਕਿਉਂਕਿ ਤੁਹਾਡਾ ਤਾਲੁਕ ਇੰਡੀਆ ਨਾਲ ਹੈ, ਇੰਡੀਆ ਦੇ ਵਿੱਚ ਇੱਕ ਚੀਜ਼ ਬਦਕਿਸਮਤੀ ਦੇ ਨਾਲ ਫੈਲੀ ਕਿ ਉੱਥੇ ਡੇਰਾਵਾਦ, ਉਸ ਤੋਂ ਬਾਅਦ ਦੇਹਧਾਰੀ ਗੁਰੂ, ਉਸ ਤੋਂ ਬਾਅਦ ਹੋਰ ਬਹੁਤ ਸਾਰੇ ਤੁਹਾਡੇ ਇਸ਼ੂਜ਼ ਨੇ।
ਜੀ ਹਾਂਜੀ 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 ਜੀ ਜੀ ਜੀ
ਪਾਕਿਸਤਾਨ ਦਾ ਸਿੱਖ ਨਤਮਸਤਕ ਹੁੰਦਾ ਹੈ ਤੇ ਸਿਰਫ ਅਕਾਲ ਤਖਤ ਸਾਹਿਬ ਦੀ ਮਰਿਆਦਾ ਨੂੰ।
ਠੀਕ
ਪਾਕਿਸਤਾਨ 'ਚ ਕੋਈ ਡੇਰਾਵਾਦ ਨਹੀਂ ਹੈ, ਪਾਕਿਸਤਾਨ 'ਚ ਕੋਈ ਦੇਹਧਾਰੀ ਨਹੀਂ ਹੈ, ਪਾਕਿਸਤਾਨ 'ਚ ਕੋਈ ਦਸਮ ਗ੍ਰੰਥ ਗੁਰੂ ਗ੍ਰੰਥ ਸਾਹਿਬ ਦੀ ਆਪਸ 'ਚ ਵਿਤਕਰਾ ਨਹੀਂ ਹੈ, ਕੋਈ ਕਨਫਲਿਕਟ ਨਹੀਂ ਹੈ।
ਜੀ ਹਾਂਜੀ ਹਾਂਜੀ
ਸਿੱਖ ਮੱਥਾ ਟੇਕਦਾ ਹੈ ਅਕਾਲ ਤਖਤ ਸਾਹਿਬ ਨੂੰ, ਸਿੱਖ ਮੱਥਾ ਟੇਕਦਾ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ, ਸਿੱਖ ਕਕਾਰ ਜਿਹੜੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਦਿੱਤੀ ਹੋਏ ਪੰਜ ਉਹ ਨੇ ਉਹਨਾਂ ਨੂੰ ਕਰਦਾ ਹੈ, ਸਿੱਖ ਗੁਰੂ ਗੋਬਿੰਦ ਸਿੰਘ ਦੀ ਦਿੱਤੀ ਮੋਹਰ ਨੂੰ ਬੱਜ ਨਹੀਂ ਲਾਉਂਦਾ।
ਜੀ ਜੀ ਹਾਂਜੀ
ਸੋ ਇੱਥੋਂ ਦਾ ਸਿੱਖ ਬੜਾ ਕਲੀਅਰ ਹੈਡਡ ਹੈ, ਸਾਡੀ ਲਾਈਨ ਬੜੀ ਕਲੀਅਰ ਹੈ।
ਜੀ ਜੀ
ਤੇ ਅਗਰ ਕੋਈ ਆਣ ਕੇ ਸਾਡੀ ਲਾਈਨ ਖਰਾਬ ਕਰੇਗਾ ਤਾਂ ਉਹ ਫਿਰ ਸਿੱਖ ਕੌਮ ਨੂੰ ਧੱਕਾ ਲਾ ਰਿਹਾ।
ਜੀ ਜੀ।
ਤੇ ਇਸ ਵਾਸਤੇ ਆਪਾਂ ਹਾਜ਼ਰ ਹਾਂ ਜੀ, ਤੁਸੀਂ ਮੇਰਾ ਪੈਗਾਮ ਲੈ ਕੇ ਜਾਓ। ਜੇ
ਔਰ ਅਸੀਂ ਵੀ ਦੁਆ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਵਿੱਚ ਜਿਹੜੇ ਕਿ S G P C Delhi, Amritsar ਔਰ ਇਹ ਸਹੀ ਜਿਹੜੀਆਂ ਤਰੀਕਾਂ ਨੂੰ ਲੈ ਕੇ ਜਿਹੜੇ ਮਸਲੇ ਆ ਉਹ ਕਲੀਅਰ ਹੋਣ ਅਤੇ ਅੱਗੋਂ ਖੁੱਲ੍ਹੇ ਦਰਸ਼ਨ ਦੀਦਾਰ ਵਾਸਤੇ ਸੰਗਤਾਂ ਨੂੰ ਭੇਜਣ। ਇਹ ਖਾਲਸਾ ਜੀ ਕਿ ਮੈਂ ਸਰਦਾਰ ਜੋਗਿੰਦਰ ਸਿੰਘ ਜੋ ਬਸੀਨ ਆ, ਜਿਨ੍ਹਾਂ ਨੇ ਉੱਨੀ ਸੌ ਅਠਤਾਲੀ ਵੇਲੇ ਅਰਦਾਸ ਦੀਆਂ ਪੰਕਤੀਆਂ ਲਿਖੀਆਂ ਸੀ ਸ਼੍ਰੀ ਨਨਕਾਣਾ ਸਾਹਿਬ ਅਤੇ ਹੋਰ ਗੁਰਧਾਮਾਂ ਜਿਨ੍ਹਾਂ ਨੂੰ ਪੰਥ ਤੋਂ ਵਿਛੋੜਿਆ ਗਿਆ, ਉਹਨਾਂ ਨਾਲ ਮੇਰਾ ਇੰਟਰਵਿਊ ਹੋਇਆ, ਉਹਨਾਂ ਵਾਸਤੇ ਕਾਨਫਰੰਸ ਵੀ ਕੀਤੀ। ਅਤੇ ਜਿਸ ਟਾਈਮ ਇੱਧਰ ਕਰਤਾਰਪੁਰ ਸਾਹਿਬ ਲਾਂਘਾ ਖੁੱਲ੍ਹ ਰਿਹਾ ਸੀ ਅਤੇ ਉਹਨਾਂ ਵਾਸਤੇ ਮੈਂ ਚੰਡੀਗੜ੍ਹ ਕਾਨਫਰੰਸ ਕੀਤੀ, ਸਾਹਮਣੇ ਲਿਆਂਦਾ। ਉਹਨਾਂ ਨੇ ਵੀ ਕਿਹਾ ਕਿ ਲਾਂਘਾ ਜੇ ਇੱਕ ਖੁੱਲ੍ਹਿਆ, ਹਜੇ ਬਾਕੀ ਦਰਸ਼ਨਦਾਰ ਅਧੂਰੇ ਆ, ਅਤੇ ਮੇਰੇ ਵੱਲੋਂ ਕੋਸ਼ਿਸ਼ ਆ ਵੀ ਉਹੀ ਜੋ ਉੱਨੀ ਸੌ ਅਠਤਾਲੀ ਵੇਲੇ ਪੰਕਤੀਆਂ ਲਿਖੀਆਂ ਗਈਆਂ ਸੀ, ਜੋ ਉੱਨੀ ਸੌ ਬਵੰਜਾ ਵੇਲੇ ਪ੍ਰਵਾਨ ਹੋਈਆਂ ਸੀ, ਅਤੇ ਸਿੱਖ ਸੰਗਤਾਂ ਨੂੰ ਜਿਹੜੇ ਸਾਡੇ ਨੁਮਾਇੰਦੇ ਹੈਗੇ ਆ ਦੋਨਾਂ ਪਾਸਿਆਂ ਦੇ, ਉਹ ਵੱਧ ਤੋਂ ਵੱਧ ਜਿਹੜੇ ਕਿ ਉਪਰਾਲੇ ਕਰਨ ਤਾਂ ਜੋ ਖੁੱਲ੍ਹੇ ਦਰਸ਼ਨਦਾਰ ਸੰਗਤਾਂ ਨੂੰ ਹੋ ਸਕਣ। ਇਸ ਦੇ ਨਾਲ ਹੀ ਸਰ, ਜਿਸ ਤਰ੍ਹਾਂ ਕਿ ਆਪਣੇ ਤਾਂ ਬਹੁਤ ਵਧੀਆ ਇੱਕ ਗੱਲ ਚੱਲ ਰਹੀ ਸੀਗੀ ਕਿ ਜੋ ਪੁਰਾਣੀ ਦਿੱਖ ਜਿਹੜੀ ਕਿ ਲਿਆਂਦੀ ਜਾਵੇ, ਜਿਵੇਂ ਕਿ ਭਾਰਤ ਵਿੱਚ ਬਹੁਤ ਗੁਰਦੁਆਰਿਆਂ ਦੀ ਦਿੱਖ ਬਦਲੀ ਗਈ। ਮੈਂ ਸ਼੍ਰੀ ਹਰਗੋਬਿੰਦਪੁਰ ਤੋਂ ਰਹਿਣ ਵਾਲਾ, ਉੱਥੇ ਵੀ ਗੁਰਦੁਆਰਾ ਦਮਦਮਾ ਸਾਹਿਬ ਜਿੱਥੇ ਦੂਜੀ ਜੰਗ ਹੋਈ, ਉਹਦੀ ਦਿੱਖ ਬਦਲ ਦਿੱਤੀ ਗਈ ਅਤੇ ਪੁਰਾਤਨ ਦਿੱਖ ਖਤਮ ਕਰ ਦਿੱਤੀ ਗਈ। ਅਤੇ ਇਸ ਹਵਾਲੇ ਨਾਲ ਆਪ ਜਿਹੜੇ ਪਾਕਿਸਤਾਨ ਗੁਰਧਾਮ ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ?
ਇੱਕ ਤਾਂ ਜੀ ਮੈਂ ਦੋ ਹੱਥ ਜੋੜ ਕੇ ਖਿਮਾ ਦਾ ਜਾਚਕ ਹਾਂ, ਮਾਫੀ ਮੰਗਦਾ।
ਹਾਂਜੀ ਹਾਂਜੀ ਜੀ ਜੀ
ਤੁਸੀਂ ਉੱਨੀ ਸੌ ਅਠਤਾਲੀ ਦੀ ਗੱਲ ਕੀਤੀ ਕਿ ਇਸੇ ਨਨਕਾਣਾ ਸਾਹਿਬ ਤੇ ਹੋਰ ਅਸਥਾਨ ਦੇ ਨਾਲ ਪੰਥ ਨੂੰ ਵਿਛੋੜਿਆ ਗਿਆ।
ਜੀ ਜੀ ਹਾਂਜੀ ਹਾਂਜੀ ਹਾਂਜੀ
ਚਲੋ, ਉਸ ਵਕਤ ਹੋ ਗਿਆ।
ਹਾਂਜੀ ਹਾਂਜੀ
ਅੱਜ ਤੇ ਪੰਥ ਨੂੰ ਕਿਸੇ ਨੇ ਨਹੀਂ ਵਿਛੋੜਿਆ।
ਜੀ ਜੀ
ਅੱਜ ਪੰਥ ਕਿਉਂ ਨਹੀਂ ਆ ਰਿਹਾ ਸੋਲਾਂ ਜੂਨ ਨੂੰ?
ਜੀ
ਅੱਜ ਉਹਨਾਂ ਨੂੰ ਸਵਾਲ ਕਰੋ ਜਿਹੜੇ ਪੰਥ ਨੂੰ ਵਿਛੋੜ ਰਹੇ ਨੇ।
ਹਾਂਜੀ ਹਾਂਜੀ ਹਾਂਜੀ
ਪੰਥ ਨੂੰ ਤਾਂ ਹੁਣ ਪੁੱਛਣੋ ਨਾ ਉਹਨਾਂ ਨੂੰ ਜਾ ਕੇ, ਸਵਾਲ ਉਹਨਾਂ ਤੋਂ ਬਣਦਾ ਜਿਹਨੇ ਪੰਥ ਨੂੰ ਵਿਛੋੜਿਆ। ਦੂਜਾ ਕਿ ਜਿਹੜਾ ਪਾਕਿਸਤਾਨ 'ਚ ਬੈਠਾ, ਤੁਸੀਂ ਉਹਨਾਂ ਨੂੰ ਪੰਥ ਨਹੀਂ ਮੰਨਦੇ?
ਹਾਂਜੀ ਹਾਂਜੀ
ਫਿਰ ਸਾਡੇ ਵਾਸਤੇ ਵੀ ਅਰਦਾਸ ਕਰੋ, ਫਿਰ ਹਰਮੰਦਰ ਸਾਹਿਬ ਦੀ ਸਾਡੇ ਵਾਸਤੇ ਅਰਦਾਸ ਕਰੋ।
ਜੀ ਹਾਂਜੀ ਹਾਂਜੀ ਹਾਂਜੀ
ਦੇਖੋ, ਪੰਥ ਨੂੰ ਤੇ ਆਪਾਂ ਖੁੱਲ੍ਹਾ ਦਰਸ਼ਨ ਦਿਦਾਰੇ ਵਾਸਤੇ ਕਹਿੰਦੇ ਹਾਂ ਕਿ ਆਓ, ਵੀਜ਼ੇ ਦੇ ਰਹੇ ਹਾਂ, ਆਓ ਮੱਥਾ ਟੇਕੋ।
ਜੀ
ਬਟ ਸਵਾਲ ਇਹ ਵੇ ਕਿ ਮੈਂ ਉਸ ਅਰਦਾਸ ਨੂੰ ਮੈਂ ਵੀ ਉਹੀ ਅਰਦਾਸ ਕਰਦਾ ਜੋ ਤੁਸੀਂ ਅਰਦਾਸ ਕਰਦੇ ਹੋ।
ਹਾਂਜੀ ਹਾਂਜੀ
ਅਸੀਂ ਵੀ ਉਹਨਾਂ ਵਾਸਤੇ ਜਿਹੜੇ ਦੂਰ ਬੈਠੇ ਨੇ, ਜਿਹੜਾ ਪੰਥ ਇਸ ਟਾਈਮ ਇੰਡੀਆ 'ਚ ਜਾਂ ਦੂਰ ਬੈਠਾ ਹੈ, ਗੁਰੂ ਪਾਤਸ਼ਾਹ ਉਹਨਾਂ ਨੂੰ ਖੁੱਲ੍ਹੇ ਦਰਸ਼ਨ ਦਿਦਾਰੇ ਬਖਸ਼ਣ।
ਹਾਂਜੀ
ਲੇਕਿਨ ਸਾਡੇ ਵਾਸਤੇ ਵੀ ਅਰਦਾਸ ਕਰੋ ਨਾ ਕਿ ਗੁਰੂ ਸਾਹਿਬ ਸਾਨੂੰ ਵੀ ਖੁੱਲ੍ਹੇ ਦਰਸ਼ਨ ਦਿਦਾਰੇ ਬਖਸ਼ਣ, ਹਰਿਮੰਦਰ ਸਾਹਿਬ ਦੇ ਸਾਨੂੰ ਖੁੱਲ੍ਹੇ ਦਰਸ਼ਨ ਦਿਦਾਰੇ ਬਖਸ਼ਣ, ਅਨੰਦਪੁਰ ਸਾਹਿਬ ਦੇ ਸਾਨੂੰ ਖੁੱਲ੍ਹੇ ਦਰਸ਼ਨ ਦਿਦਾਰੇ ਬਖਸ਼ਣ, ਸੀਸਗੰਜ ਸਾਹਿਬ ਦੇ ਸਾਨੂੰ ਖੁੱਲ੍ਹੇ ਦਰਸ਼ਨ ਦਿਦਾਰੇ ਬਖਸ਼ਣ।
ਉਹ ਸਰ ਇੱਕ ਠੀਕ
ਅਸੀਂ ਬਾਕੀ ਸਥਾਨ ਆਪਣੇ ਧਾਰਮਿਕ ਜਾ ਕੇ ਸਾਡੇ ਵਾਸਤੇ ਵੀ ਅਰਦਾਸ ਕਰੋ ਕਿ ਗੁਰੂ ਸਾਹਿਬ ਸਾਡੇ ਵੀ ਸੁਣੇ।
ਹਾਂਜੀ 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 ਠੀਕ ਹੈ ਜੀ।
ਲੇਕਿਨ ਮੈਂ ਬਾਰ-ਬਾਰ ਇੱਕੋ ਗੱਲ ਕਰ ਰਿਹਾ ਕਿ ਆਪਾਂ ਇਸ ਟਾਈਮ ਸੰਗਤ ਨੂੰ ਨੇੜੇ ਲੈ ਕੇ ਆਉਣਾ ਹੈ, ਸੰਗਤ ਨੂੰ ਇਕੱਠਾ ਕਰਨਾ।
ਜੀ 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 ਜੀ
ਜਿੰਨੀ ਦੇਰ ਆਪਾਂ ਉਹ ਨਹੀਂ ਕਰਾਂਗੇ, ਆਪਾਂ ਆਪਣੇ ਮਕਸਦ ਵਿੱਚ ਨਾਕਾਮ ਰਵਾਂਗੇ।
ਠੀਕ ਹੈ ਜੀ। ਔਰ ਬੜੀ ਖਾਸ ਗੱਲ ਕਹੀ ਆ ਕਿ ਵਾਕਿਆ ਹੀ ਅਸੀਂ ਹੋਰ ਵੀ ਸੰਗਤਾਂ ਨਾਲ ਗੱਲਬਾਤ ਕਰ ਰਹੇ ਕਿ ਜਿਸ ਤਰ੍ਹਾਂ ਤੁਸੀਂ ਭਾਰਤ ਤੋਂ ਚੱਲ ਕੇ ਪਾਕਿਸਤਾਨ ਦਾ ਤੇ ਵੀਜ਼ਾ ਮਿਲ ਜਾਂਦਾ ਸਾਨੂੰ ਸਿੱਖ ਸੰਗਤਾਂ ਨੂੰ, ਪਰ ਹੋਰ ਸੰਗਤਾਂ ਵੀ ਜਿਹੜੀਆਂ ਇੱਧਰੋਂ ਮੁਸਲਿਮ ਭਰਾ ਵਾ ਜੋ ਕਿ ਭਾਰਤ ਜਾਣਾ ਚਾਹੁੰਦੇ ਨੇ, ਉੱਧਰ ਦਰਸ਼ਨਦਾਰ ਆਪਣੇ ਵਿਛੜੇ ਪਰਿਵਾਰਾਂ ਨੂੰ ਮਿਲਣਾ ਚਾਹੁੰਦੇ ਨੇ, ਆਪਣੀ ਯਾਤਰਾ ਕਰਨਾ ਚਾਹੁੰਦੇ ਨੇ। ਔਰ ਸਿੱਖ ਸੰਗਤ ਇੱਧਰੋਂ ਜਿਵੇਂ ਕਿ ਸਰਦਾਰ ਸਾਹਿਬ ਸਿੰਘ ਸਾਹਿਬ ਜੀ ਨੇ ਕਿਹਾ ਹੈ ਕਿ ਹਰਮੰਦਰ ਸਾਹਿਬ ਔਰ ਦਿੱਲੀ ਗੁਰਦੁਆਰਾ ਸਾਹਿਬ ਅਤੇ ਹੋਰ ਵੀ ਜੋ ਭਾਰਤ ਵਿੱਚ ਵੱਖ ਵੱਖ ਜਗ੍ਹਾ 'ਤੇ ਜਿਵੇਂ ਅਨੰਦਪੁਰ ਸਾਹਿਬ ਜਾਂ ਹੋਰ ਗੁਰਦੁਆਰੇ ਸਾਹਿਬ ਨੇ, ਉਹਨਾਂ ਦਰਸ਼ਨਦਾਰ ਕਰਨਾ ਚਾਹੁੰਦੇ, ਪਰ ਜਿਹੜੀ ਮੁਸ਼ਕਲਾਂ ਆ ਰਹੀਆਂ ਨੇ ਉਹਦੇ ਵਾਸਤੇ ਵੀ ਭਾਰਤ ਸਰਕਾਰ ਵੱਲੋਂ ਵਿਸ਼ੇਸ਼ ਉਪਰਾਲਾ ਕੀਤਾ ਜਾਵੇ। ਸਰ, ਦੋਨਾਂ ਪਾਸੇ ਸਰਕਾਰਾਂ ਨਵੀਆਂ ਬਣੀਆਂ, ਆਪਦੇ ਵੱਲੋਂ ਕੋਈ ਖਾਸ ਗੱਲਬਾਤ ਕਿ ਦੋਵਾਂ ਸਰਕਾਰਾਂ ਦੀ ਕੋਈ ਇਹੋ ਜਿਹੀ ਮੀਟਿੰਗ ਜਿਹਦੇ ਵਿੱਚ ਜਿਹੜੇ ਕਿ ਦੋਵਾਂ ਦੇਸ਼ਾਂ ਦੇ ਇੱਕ ਦੋਸਤਾਨਾ ਸੰਬੰਧ ਬਣ, ਉਹਦੇ ਵਾਸਤੇ ਕੋਈ ਖਾਸ?
ਦੇਖੋ ਜੀ, ਸਾਡੀ ਹਕੂਮਤ ਔਰ ਖਾਸ ਕਰ ਸਾਡੀ ਪਾਰਟੀ ਦੇ ਸਰਬਰਾਹ ਜਿਹੜੇ ਹੈਡ ਨੇ ਮੀਆਂ ਨਵਾਜ਼ ਸ਼ਰੀਫ ਸਾਹਿਬ, he strongly believes on, on, on inclusivity.
ਜੀ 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 ਜੀ
He strongly believes on cordial relationship with the neighboring countries.
ਜੀ ਜੀ
ਅਸੀਂ ਚਾਹੁੰਦੇ ਹਾਂ ਕਿ ਸਾਡੇ ਜਿੰਨੇ ਗੁਆਂਢੀ ਦੇਸ਼ ਨੇ, ਇਹਨਾਂ ਨਾਲ ਅੱਛੇ ਤਾਲੁਕਾਤ, ਮੇਲ ਤੇ ਤਾਲਮੇਲ ਹੋਵੇ, ਉਹਨਾਂ ਨਾਲ ਆਉਣਾ ਜਾਣਾ ਹੋਵੇ, ਵਪਾਰਕ ਤੌਰ 'ਤੇ ਸਾਡਾ ਅੱਛਾ ਵਿਵਹਾਰ ਹੋਵੇ।
ਹਾਂਜੀ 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 ਹਾਂਜੀ
ਬਟ ਤਾੜੀ ਇੱਕ ਹੱਥ ਨਾਲ ਨਹੀਂ ਵੱਜਦੀ, ਤਾੜੀ ਦੋ ਹੱਥਾਂ ਨਾਲ ਵੱਜਦੀ ਹੈ।
ਜੀ
ਸੋ ਆਪਾਂ ਤੇ ਦੋਸਤੀ ਦਾ ਹੱਥ ਅੱਗੇ ਵਧਾਇਆ, ਪਰ ਦੂਜੇ ਪਾਸੋਂ ਦੋਸਤੀ ਦਾ ਹੱਥ ਨਾ ਵਧਾਇਆ ਜਾਏ ਤਾਂ ਮੇਰੇ ਖਿਆਲ ਗੱਲ ਬਣਨੀ ਨਹੀਂ।
ਜੀ ਜੀ
ਲੇਕਿਨ ਮੈਂ ਫਿਰ ਵੀ ਬੜਾ ਪੁਰਉਮੀਦ ਹਾਂ ਔਰ ਸਾਡੀ ਹਕੂਮਤ ਵੀ ਚਾਹੁੰਦੀ ਹੈ ਕਿ ਸਾਡੇ ਸਾਰੇ ਗੁਆਂਢੀ ਦੇਸ਼ਾਂ ਨਾਲ ਅੱਛੇ ਤਾਲੁਕਾਤ ਹੋਣ।
ਜੀ
ਔਰ ਮੋਦੀ ਸਾਹਿਬ ਦੀ ਸਰਕਾਰ ਨਵੀਂ ਆਈ ਹੈ ਔਰ ਹੁਣ ਇਸ ਦਫਾ ਮੋਦੀ ਸਾਹਿਬ ਦੇ ਨਾਲ ਕੁਛ ਹੋਰ ਵੀ ਪੋਲੀਟੀਕਲ ਪਾਰਟੀ ਮਿਲ ਕੇ ਉਹਨਾਂ ਨੇ ਹਕੂਮਤ ਬਣਾਈ ਹੈ।
ਹਾਂਜੀ ਹਾਂਜੀ
ਸੋ ਸ਼ਾਇਦ ਜਿਹੜਾ ਮੋਦੀ ਸਾਹਿਬ ਦਾ ਇੱਕ ਸਟਾਂਸ ਸੀ, ਉਹਦੇ 'ਚ ਫਰਕ ਆਵੇ, ਕੁਛ ਬਿਹਤਰੀ ਆਵੇ, ਕਿਉਂਕਿ ਇੰਡੀਆ ਕਲੇਮਸ ਕਿ India is a secular state, but unfortunately ਜਿਸ ਤਰੀਕੇ ਦੀ ਹਵਾ ਆਉਂਦੀ ਹੈ, ਉਹ ਥੋੜ੍ਹੀ ਜਿਹੀ ਫਿਰ ਕਿੰਤੂ ਪਰੰਤੂ ਹੁੰਦਾ।
ਜੀ ਜੀ
ਬਟ ਆਪਾਂ ਤਿਆਰ ਹਾਂ ਜੀ। ਸਾਡਾ ਮੁਲਕ ਜਿਹੜਾ ਹੈ, ਉਹ ਸਾਰੇ ਦੋ ਦੇਸ਼ਾਂ ਦੇ ਨਾਲ ਅਸੀਂ ਅੱਛੇ ਤਾਲੁਕਾਤ ਚਾਹੁੰਦੇ ਹਾਂ। ਅਸੀਂ ਕਿਸੇ ਨਾਲ ਮਾੜੇ ਤਾਲੁਕਾਤ ਨਹੀਂ ਚਾਹੁੰਦੇ, ਕਿਉਂਕਿ ਸਾਡਾ ਇਸ਼ੂ ਸਭ ਤੋਂ ਕਾਮਨ ਹੈ ਔਰ ਪਾਵਰਟੀ ਹੈ।
ਜੀ ਜੀ। ਔਰ ਸਰ, ਖਾਸ ਕਰਕੇ ਇਹ ਵੀ ਗੱਲ ਹੈ ਕਿ ਇਸ ਪੂਰੇ ਕਹਿ ਲਓ ਕਿ ਦੁਨੀਆ ਦੀ ਨਿਗਾਹ ਸਾਡੇ ਦੋਵਾਂ ਦੇਸ਼ਾਂ 'ਤੇ ਵੀ ਇਹ ਸੰਬੰਧ ਵਧੀਆ ਬਣਨ। ਔਰ ਇੱਕ ਖਾਸ ਗੱਲ ਸਰ ਹੋਰ ਹੈ ਕਿ ਜਦੋਂ ਭਾਰਤ ਦੀ ਸੰਗਤ ਪਾਕ ਜਿੱਦਾਂ ਪਾਕਿਸਤਾਨ ਤੋਂ ਹੋ ਕੇ ਇੰਡੀਆ ਜਾਂਦੀ ਔਰ ਬੜੇ ਚੰਗੇ ਮੈਸੇਜ ਆਉਂਦੇ ਆ, ਔਰ ਲੱਗਦਾ ਕਿ ਇਹੋ ਜਿਹੇ ਵੀਡੀਓ ਵੇਖ ਕੇ ਲੋਕਾਂ 'ਚ ਹੋਰ ਉਤਸ਼ਾਹ ਹੁੰਦਾ ਕਿ ਅਸੀਂ ਪਾਕਿਸਤਾਨ ਦੀ ਯਾਤਰਾ ਕਰੀਏ, ਗੁਰਧਾਮਾਂ ਯਾਤਰਾ ਕਰੀਏ। ਅਤੇ ਇਹਦੇ ਨਾਲ ਨਾਲ ਲੱਗਦਾ ਕਿ ਕੁਝ ਇਹੋ ਜਿਹੇ ਵੀਡੀਓ, ਇਹੋ ਜਿਹੀਆਂ ਕੋਈ ਫਿਲਮਾਂ ਵੀ ਉਹਨਾਂ ਨੂੰ ਮਨਜ਼ੂਰੀ ਮਿਲਣੀ ਚਾਹੀਦੀ ਕਿ ਜਿਹੜੇ ਇੱਥੇ ਦੇ ਵਿਛੜੇ ਗੁਰਧਾਮ ਆ ਜਾਂ ਫਿਰ ਉੱਧਰੋਂ ਜਿਵੇਂ ਆਪ ਨੇ ਕਿਹਾ ਕਿ ਇੰਡੀਆ ਦੇ ਆ, ਔਰ ਸਾਂਝੇ ਤੌਰ 'ਤੇ ਇਹ ਕੰਮ ਹੋਵੇ ਅਤੇ ਜਾਂ ਚੰਗੇ ਮੈਸੇਜ ਵਾਲੀ ਕੋਈ ਵੀਡੀਓ, ਕਿਉਂਕਿ ਵੀਡੀਓ ਨੂੰ ਵੇਖ ਕੇ ਲੋਕ ਜਲਦੀ ਪ੍ਰਭਾਵਿਤ ਹੁੰਦੇ ਆ। ਕੋਈ ਖਾਸ ਗੱਲਬਾਤ?
ਜੀ ਬਿਲਕੁਲ, ਮੈਂ ਸਮਝਦਾ ਕਿ ਸਾਰੇ ਜਿਹੜੇ ਤੁਸੀਂ ਦੱਸ ਰਹੇ ਹੋ, ਇਹ ਸਾਰੇ ਕੰਮ ਹੋਣੇ ਚਾਹੀਦੇ ਨੇ ਸਮਾਜਿਕ ਤੌਰ 'ਤੇ ਔਰ ਲੋਕਾਂ ਦੀ ਬਿਹਤਰੀ ਵਾਸਤੇ, ਔਰ ਬਟ ਇਹ ਤਦ ਹੀ ਪੋਸੀਬਲ ਹੈ ਜੇ ਦੋਵਾਂ ਮੁਲਕਾਂ ਦੇ ਆਪਸ ਸੰਬੰਧ ਬਿਹਤਰ ਹੋਣਗੇ, ਲੋਕ ਇੱਕ ਦੂਸਰੇ ਨਾਲ ਮਿਲਣਗੇ, ਲੋਕ ਆਉਣ ਜਾਣਗੇ।
ਜੀ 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 ਜੀ
ਵੇਖੋ, ਪਹਿਲੇ ਇੰਡੀਅਨ ਫਿਲਮ ਇੰਡਸਟਰੀ ਸੀ, ਉਹ ਆਹਿਸਤਾ ਆਹਿਸਤਾ ਡਿਵੋਲਵ ਹੋ ਕੇ ਪੰਜਾਬ ਦੀ ਫਿਲਮ ਇੰਡਸਟਰੀ ਬਣੀ, ਫਿਰ ਪੰਜਾਬੀ ਕਾਮੇਡੀ ਫਿਲਮ ਬਣੀਆਂ।
ਹਾਂਜੀ ਜੀ
ਹੁਣ ਪਾਕਿਸਤਾਨ ਦੇ ਬਹੁਤ ਸਾਰੇ ਸਾਡੇ ਐਕਟਰ, ਫਨਕਾਰ, ਸੈਲੀਬ੍ਰਿਟੀਜ਼ ਜਾਂਦੇ ਨੇ ਔਰ ਯੂਕੇ 'ਚ ਮਿਲ ਕੇ ਬਣਾ ਕੇ ਫਿਲਮ ਬਣਾ ਰਹੇ ਨੇ।
ਜੀ
ਅਸੀਂ ਪਾਕਿਸਤਾਨ 'ਚ ਲੋਕ ਬੜਾ ਲਾਈਕ ਕਰਦੇ ਨੇ।
ਹਾਂਜੀ ਹਾਂਜੀ
ਜਿਹੜੇ ਤੁਸੀਂ ਗੁਰਧਾਮ ਦੇ ਬਾਰੇ ਕਹਿੰਦੇ ਹੋ ਕਿ ਇੱਥੇ ਡਾਕੂਮੈਂਟਰੀਜ਼ ਬਣਨੀ ਚਾਹੀਦੀਆਂ ਨੇ, ਫਿਲਮਾਂ ਬਣਨੀ ਚਾਹੀਦੀਆਂ, ਬਿਲਕੁਲ ਬਣਨੀਆਂ ਚਾਹੀਦੀਆਂ, ਤਾਂ ਕਿ ਉਹਦਾ ਇੱਕ ਅੱਛਾ ਮੈਸੇਜ ਜਾਵੇ ਔਰ ਪਾਕਿਸਤਾਨ ਦੇ ਬਾਰੇ ਇੱਕ ਅੱਛਾ ਤਾਸੁਰ ਜਾਵੇ।
ਜੀ ਜੀ
ਔਰ ਤੁਹਾਡਾ ਬੜਾ ਧੰਨਵਾਦ ਕਰਦੇ ਹਾਂ ਜਿਸ ਤਰੀਕੇ ਦੇ ਤੁਸੀਂ ਕੰਮ ਕਰ ਰਹੇ ਹੋ, ਔਰ ਸਾਨੂੰ ਤੁਹਾਡੇ ਵਰਗੇ ਭਰਾਵਾਂ ਦੀ, ਸਾਥੀਆਂ ਦੀ ਲੋੜ ਹੈ ਤਾਂ ਕਿ ਸਾਡਾ ਜਿਹੜਾ ਮੁਹੱਬਤ ਦਾ ਪੈਗਾਮ ਹੈ, ਉਹ ਬਾਕੀ ਜਗ੍ਹਾ ਤੱਕ ਵੀ ਪਹੁੰਚੇ ਜੀ।
ਔਰ ਸਰ, ਅਸੀਂ ਵੀ ਦਿਲੋਂ ਦੁਆ ਕਰਦੇ ਹਾਂ ਕਿ ਆਪ ਵਰਗੇ ਜੋ ਕਿ ਨੁਮਾਇੰਦੇ ਆ, ਕਿ ਉਹ ਵਧੀਆ ਇੱਕ ਦਿਲੋਂ ਮੁਹੱਬਤ ਰੱਖਣ ਵਾਲੇ ਸਾਹਮਣੇ ਆਉਣ ਔਰ ਜੋ ਦੋਸਤੀ ਦੇ ਦੋਨਾਂ ਦੇਸ਼ਾਂ ਦੀ ਜਿਹੜੀ ਕੋਈ ਥੋੜ੍ਹੀ ਬਹੁਤੀ ਨਫ਼ਰਤ ਆ, ਉਹ ਵੀ ਖਤਮ ਹੋਵੇ। ਅਤੇ ਵਾਹਿਗੁਰੂ ਅੱਗੇ ਵੀ ਅਸੀਂ ਇੱਕ ਉਹ ਅਰਦਾਸ ਬੇਨਤੀ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਵਿੱਚ ਜਿਹੜਾ ਕਿ ਹੋਰ ਜਿਹੜੀਆਂ ਕਿ ਦੋਨਾਂ ਦੇਸ਼ਾਂ ਦੀਆਂ, ਦੋਨਾਂ ਸੰਗਤਾਂ ਦੀਆਂ, ਚਾਹੇ ਕਿਸੇ ਵੀ ਧਰਮ ਦੇ ਲੋਕ ਆ, ਉਹ ਵੀ ਆਪਣੇ ਮੇਲ ਮਿਲਾਪ ਦੇ ਰਿਸ਼ਤੇ ਉਹਨਾਂ ਦੇ ਜਿਹੜੇ ਕਿ ਸਿਲਸਿਲੇ ਕਰ ਵਧਣ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।